ਕਰ ਲਿਆ ਜੀ ਅਸੀਂ ਚਾਰ ਫਲਾਵਰ ਪੋਟ ਰੈਡੀ ਇਹ ਵਾਲੇ ਪਲਾਂਟ ਲਗਾਉਣ ਲਈ। ਇਹ ਜਿਹੜਾ ਇਹਦੇ ਵਿੱਚ ਫਿਲਹਾਲ ਤੇ ਮਿੱਟੀ ਰੱਖੀ ਹੈ ਤੇ ਉਧਰੋਂ ਲਿਆ ਕੇ ਇੱਕ ਪਲਾਂਟ ਇਹਦੇ ਵਿੱਚ ਲਾਉਂਦੇ ਆ। ਫਲਾਵਰ ਪੋਟ ਜਿਹੜੇ ਆ ਉਹ ਆਪਣੇ ਕੋਲ ਹੈ ਨਹੀਂ, ਉਹ ਘੱਟ ਨੇ ਤੇ ਹੁਣ ਉਹਨਾਂ ਵਿੱਚ ਪਹਿਲਾਂ ਹੀ ਲੱਗੇ ਹੋਏ ਆ ਪਲਾਂਟਸ। ਹੁਣ ਅਸੀਂ ਇਹ ਜਿਹੜੀਆਂ ਓਇਲ ਵਾਲੀਆਂ ਕੈਨ ਨੇ, ਇਹਨਾਂ ਦੇ ਅਸੀਂ ਹੁਣ ਫਲਾਵਰ ਪੋਟ ਜਿਹੜੇ ਬਣਾ ਲਾਂਗੇ। ਇੱਕ ਅਸੀਂ ਜਿਹੜਾ ਵਾ ਫਲਾਵਰ ਪੋਟ ਉਹਦੀ ਕਟਿੰਗ ਲਈ ਹੈ ਕਰ। ਇਹ ਆਪਣੇ ਕੋਲ ਹੋ ਗਿਆ ਰੈਡੀ ਇੱਕ ਫਲਾਵਰ ਪੋਟ। ਸਭ ਤੋਂ ਪਹਿਲਾਂ ਮੈਂ ਜਦੋਂ ਇਹ ਕੈਨ ਲਏ ਨੇ ਓਇਲ ਵਾਲੇ, ਇਹਨਾਂ ਨੂੰ ਮੈਂ ਵਾਸ਼ ਕਰ ਲਿਆ ਚੰਗੀ ਤਰ੍ਹਾਂ। ਦੋ ਜਿਹੜੇ ਉਹ ਕੱਟ ਕਰ ਲਏ ਆ, ਇੱਕ ਆਪਣੇ ਕੋਲ ਰਹਿੰਦਾ। ਇਹਨਾਂ ਤੋਂ ਮੈਂ ਵੈਸੇ ਹੀ ਕਟਿੰਗ ਇਹਨਾਂ ਦੀ ਕਰ ਲਈ ਆ। ਇੱਥੇ ਥੋੜਾ ਡਿਜ਼ਾਈਨ ਜਿਹਾ ਡਰਾ ਕਰ ਲਿਆ ਤਾਂ ਕਿ ਈਜੀ ਕੱਟ ਹੋ ਜੇ। ਇਹ ਮੈਂ ਕਾਫੀ ਟਾਈਮ ਤੋਂ ਸੰਭਾਲ ਕੇ ਰੱਖੇ ਹੋਏ ਸੀ ਕਿ ਇਹਨਾਂ ਨੂੰ ਪਲਾਂਟਰ ਬਣਾਵਾਂਗੇ, ਨਾ ਇਹਨਾਂ ਦਾ ਰੀਯੂਜ਼ ਹੋ ਜਾਏਗਾ। ਸਟਿੱਕਰ ਵਗੈਰਾ ਲੱਗੇ ਸੀ, ਉਹ ਵੀ ਲਾ ਦਿੱਤੇ ਆ। ਚਲੋ ਜੀ, ਪਲਾਂਟਰ ਕਰ ਲਏ ਅਸੀਂ ਰੈਡੀ। ਹੋਲ ਕਰ ਲਏ ਆ। ਹੋਲ ਇਸ ਕਰਕੇ ਕੀਤੇ ਤਾਂ ਕਿ ਪਾਣੀ ਜਿਹੜਾ ਉਹ ਐਕਸਟਰਾ ਜਿਹੜਾ ਹੋਏਗਾ ਉਹ ਉਹ ਹੋ ਜਾਏਗਾ। ਟਾਈਮ ਕਾਫੀ ਲੱਗ ਗਿਆ ਮੈਨੂੰ ਇਹ ਰੈਡੀ ਕਰਦਿਆਂ। ਤੇ ਰੀਤ ਹੁਣੀ ਖਾਣ ਡੇ ਐਪਲ। ਬੈਠ ਜਾਓ ਰੀਤ। ਜਿਹੜੇ ਪਲਾਂਟ ਰੈਡੀ ਕੀਤੇ ਸੀ, ਮਿੱਟੀ ਵੀ ਫਿਲ ਕਰ ਲਈ ਆ। ਹੁਣ ਇਹ ਜਿਹੜਾ ਪਲਾਂਟ ਹੈ, ਇਹਨਾਂ ਵਿੱਚ ਲਾ ਦਿੰਨੇ ਆ। ਇੱਦਾਂ ਜਿਹੜੇ ਨਵੇਂ ਹੁਣ ਪਲਾਂਟ ਲਿਆਂਦੇ ਨੇ, ਉਹ ਲਾ ਦਾਂਗੇ। ਫਲਾਵਰ ਪੋਟ ਵਿੱਚੋਂ ਜਿਹੜਾ ਇੱਧਰ ਲਾ ਦਿੱਤਾ ਇਹ ਪਲਾਂਟ।
ਕਿਉਂਕਿ ਇਹ ਨੇ ਮੌਸਮੀ ਫਲਾਵਰ, ਮੌਸਮੀ ਪਲਾਂਟ ਨੇ, ਇਸ ਕਰਕੇ ਇਹਨਾਂ ਨੂੰ ਇਹਨਾਂ ਪਲਾਂਟਰ ਵਿੱਚ ਲਾ ਦਿੰਦੇ ਹਾਂ ਅਤੇ ਇੱਧਰ ਜਿਹੜੇ ਨਵੇਂ ਲਿਆਂਦੇ ਪਲਾਂਟ ਆ ਉਹ ਲਾ ਦਾਂਗੇ। ਇਹ ਜਿਹੜਾ ਇਹਦੇ ਵਿੱਚੋਂ ਪਹਿਲਾਂ ਹੀ ਪਲਾਂਟ ਸੁੱਕ ਗਿਆ ਸੀ ਠੰਡ ਵਿੱਚ, ਇਸ ਕਰਕੇ ਹੁਣ ਇੱਕ ਇਹਦੇ ਵਿੱਚ ਲਗਾ ਦਾਂਗੇ। ਚਾਰ ਨੇ ਆਪਣੇ ਕੋਲ ਪਲਾਂਟ। ਇਹ ਜਿਹੜਾ ਇਹ ਵੀ ਮੌਸਮੀ ਪਲਾਂਟ ਹੈ, ਇਹ ਕਰਕੇ ਇਹਨੂੰ ਵੀ ਛੋਟੇ ਪਲਾਂਟਰ ਵਿੱਚ ਲਾ ਦਿੰਦੇ ਹਾਂ। ਇਹ ਅਸੀਂ ਚਾਰ ਪਲਾਂਟਰ ਜਿਹੜੇ ਆ ਉਹ ਖਾਲੀ ਕਰ ਲਏ ਆ ਨਵੇਂ ਪਲਾਂਟਸ ਲਗਾਉਣ ਲਈ। ਕਰ ਲਏ ਜੀ ਅਸੀਂ ਚਾਰ ਫਲਾਵਰ ਪੋਟ ਰੈਡੀ ਇਹ ਵਾਲੇ ਪਲਾਂਟ ਲਗਾਉਣ ਲਈ। ਇਹ ਜਿਹੜਾ ਇਹਦੇ ਵਿੱਚ ਫਿਲਹਾਲ ਤੇ ਮਿੱਟੀ ਰੱਖੀ ਆ ਤੇ ਉੱਧਰੋਂ ਲਿਆ ਕੇ ਇੱਕ ਪਲਾਂਟ ਇਹਦੇ ਵਿੱਚ ਲਾਉਂਦੇ ਆ। ਇਹ ਫਲਾਵਰ ਪਲਾਂਟ ਵਿੱਚ ਜਿਹੜੇ ਆ ਥ੍ਰੀ ਪਲਾਂਟ ਨੇ, ਦੁਪਹਿਰ ਦੀ ਰਾਣੀ, ਇਹ ਵੀ ਹੁਣ ਮਤਲਬ ਕਿ ਗਰਮੀਆਂ ਵਿੱਚ ਹੋ ਜਾਣਾ ਫਿਰ ਹਰਿਆ ਭਰਿਆ। ਤੇ ਇਹ ਇੱਕ ਹੈ ਡੈਕੋਰੇਟ ਪਲਾਂਟ, ਇਹ ਇਹ ਜਿਹੜਾ ਇਹ ਇੱਧਰ ਲਾ ਲੈਂਦੇ ਆ ਕੱਢ ਕੇ। ਇੱਧਰ ਮੈਂ ਲਾਉਣ ਡਈ ਆ ਪਲਾਂਟਸ ਤੇ ਰੀਤ ਜਿਹੜੇ ਨੇ ਉਹ ਡੇ ਨੇ ਇੱਥੇ ਵੀਡੀਓ ਸ਼ੂਟ ਕਰਨ। ਰੀਤ ਮੇਰੀ ਜਿਹੜੀ ਬਹੁਤ ਹੈਲਪ ਕਰਦੀ ਆ। ਬੰਦ ਕਰ ਦੇ। ਇੱਧਰੋਂ ਦੀ ਆ ਠੀਕ ਆ, ਇੱਥੋਂ ਦੀ ਆ ਏਦਾਂ, ਪਿੱਛੇ ਹੋ ਕੇ, ਪਿੱਛੇ ਹੋ ਕੇ।
ਅੱਗੇ ਹੁਣ ਬਸ।
ਰੀਤ ਕੀ ਲਗਾਉਣ ਡੇ ਮੰਮਾ?
ਮੰਮਾ ਲਾਉਂਦੇ ਆ ਵਾਫਰ ਨਵੇਂ ਤੇ ਤੁਹਾਨੂੰ ਵੀ ਲਾਉਣੇ ਆ ਤੇ ਜਰੂਰ ਲਾਈਕ ਕਰਿਓ, ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ, ਲਾਈਕ ਕਰਿਓ।
ਕਿੰਨੇ ਰੀਤ ਲਗਾਏ? ਕਿੰਨੇ ਲਾਏ?
ਦੋ, ਤਿੰਨ, ਚਾਰ, ਪੰਜ, ਪੰਜ, ਸਾਰਾ।
ਵਨ ਟੂ ਕਾਊਂਟ ਕਰੋ।
One, two, three, four, five, six, seven, eight, eight, seven, six, five, four.
ਉਹ ਫੋਟੋ ਬੰਦ ਹੋ।
ਜਲਦੀ ਕਰੋ ਰੀਤ।
ਜਲਦੀ ਕਰਨ ਦੇ।
ਦੂਸਰੇ ਫਲਾਵਰ ਪੋਟ ਵਿੱਚ ਹੀ ਘੱਟ ਮਿੱਟੀ, ਉਧਰ ਹੀ ਪਾ ਦਿਓ ਇਹਦੇ ਵਿੱਚ। ਹਾਂ, ਇਹਦੇ 'ਚ। ਸਾਰੇ ਪਲਾਂਟਸ ਲਾ ਕੇ ਉਹਨਾਂ ਨੂੰ ਪਾਣੀ ਜਿਹੜਾ ਉਹ ਵੀ ਪਾ ਦਿੱਤਾ। ਤੇ ਵਿਹੜਾ ਵੀ ਵਾਸ਼ ਕਰ ਦਿੱਤਾ ਪਲਾਂਟਸ ਲਾਉਣ ਤੋਂ ਬਾਅਦ ਵਿੱਚ, ਕਿਉਂਕਿ ਮਿੱਟੀ ਜਿਹੜੀ ਬੜੀ ਖਿੱਲਰ ਗਈ ਸੀ। ਚਲੋ ਚਲੋ ਰੀਤ। ਤੇ ਰੀਤ ਕਰਨ ਡੇ ਮੇਰੀ ਹੈਲਪ। ਰੀਤ, ਆ ਜਾਓ, ਹੁਣ ਤੁਹਾਨੂੰ ਨਵਾਵਾਂ। ਚਲੋ ਚਲੋ। ਹੁਣ ਮੈਂ ਬਣਾਉਣ ਡਈ ਆ ਆਲੂ ਵਾਲੇ ਪਕੌੜੇ। ਡਸਟਿੰਗ, ਕਲੀਨਿੰਗ, ਸਾਰੇ ਕੰਮ ਕਾਰ ਜਿਹੜੇ ਉਹ ਹੋ ਗਏ ਨੇ। ਰੀਤ ਨੂੰ ਵੀ ਫਰੈਸ਼ ਕਰਾ ਦਿੱਤਾ। ਹੁਣ ਮੈਂ ਬਣਾਉਣ ਡਈ ਆ ਆਲੂ ਸਨੈਕਸ, ਕਿਉਂਕਿ ਰੀਤ ਜਿਹੜੇ ਉਹ ਦੋ ਤਿੰਨ ਦਿਨ ਹੋ ਗਏ ਕਹਿਣ ਡਏ ਮੈਂ ਆਲੂਆਂ ਵਾਲੇ ਪਕੌੜੇ ਖਾਣੇ, ਪਕੌੜੇ ਖਾਣੇ, ਤੇ ਚਲੋ ਅੱਜ ਬਣਾ ਹੀ ਦਿੰਨੇ ਆ। ਰੀਤ ਦੀ ਜਿਹੜੀ ਪਲੇਟ ਆ ਉਹ ਰੈਡੀ ਆ, ਬਾਕੀ ਇੱਧਰ ਬਣਨ ਡੇ ਆ। ਰੀਤ, ਟੇਸਟ ਨੇ?
ਹਾਂਜੀ।
ਚਲੋ ਖਾਓ ਫਿਰ। ਚਲੋ ਖਾ ਲਓ ਹੁਣ ਹੋਰ, ਬਸ ਹੁਣ ਹੋਰ।
ਫਰੈਸ਼ ਫਰੈਸ਼ ਖਾਣੇ ਆ।
ਇੱਧਰ ਬਣਨ ਡੇ ਪਕੌੜੇ। ਮੈਂ ਨਾਲ ਨਾਲ ਗਰਮਾ ਗਰਮ ਰੋਟੀਆਂ ਬਣਾਉਣ ਲੱਗੀ ਆ, ਕਿਉਂਕਿ ਮੇਰਾ ਦਿਲ ਕਰਨ ਡਿਆ ਪਕੌੜਿਆਂ ਨਾਲ ਰੋਟੀ ਖਾਣ ਦਾ।
ਚਲੋ ਜੀ, ਪਕੌੜਿਆਂ ਨਾਲ ਖਾਂਦੇ ਹਾਂ ਰੋਟੀ, ਪੀਂਦੇ ਹਾਂ ਚਾਹ। ਜੋ ਦਿਲ ਕਰੇ ਉਹ ਖਾਣਾ ਚਾਹੀਦਾ। ਇੱਧਰ ਪਾਇਆ ਹੋਇਆ ਕੰਬਲ ਸੁੱਕਣ ਲਈ, ਜਿਹੜਾ ਕੱਲ੍ਹ ਵਾਸ਼ ਕੀਤਾ ਸੀ, ਉਹ ਸੁੱਕਿਆ ਨਹੀਂ ਚੰਗੀ ਤਰ੍ਹਾਂ। ਕੱਪੜੇ ਵਾਸ਼ ਕਰਕੇ ਪਾ ਦਿੱਤੇ ਆ। ਦੁਬਾਰਾ ਤੋਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਪਲਾਂਟਰ ਦਿਖਾ ਦੇਂ ਜਿਹੜੇ ਅੱਜ ਡੀ ਆਈ ਵਾਈ ਕਰਕੇ ਰੈਡੀ ਕੀਤੇ ਆ। ਤੇ ਉਹਨਾਂ ਵਿੱਚ ਪਲਾਂਟਸ ਵੀ ਜਿਹੜੇ ਆ ਲਾ ਲਾ ਦਿੱਤੇ ਆ। ਇਹ ਜਿਹੜੇ ਅੱਜ ਨਵੇਂ ਲਿਆਂਦੇ ਸੀ ਪਲਾਂਟ, ਉਹ ਵਾਲੇ ਲਾਏ ਆ। ਆਪਣੇ ਕੋਲ ਪਹਿਲਾਂ ਹੀ ਪਲਾਂਟ ਹੈਗੇ ਸੀ, ਉਹਨਾਂ ਨੂੰ ਇਹਨਾਂ ਪਲਾਂਟਸ ਵਿੱਚ ਲਾਇਆ। ਵਿਹੜਾ ਵੀ ਜਿਹੜਾ ਵਾ ਉਹ ਵੀ ਕਿੰਨਾ ਨੀਟ ਐਂਡ ਕਲੀਨ ਲੱਗਣ ਡਿਆ ਵਾਸ਼ ਕਰਨ ਨਾਲ, ਨਹੀਂ ਤੇ ਗੱਡੀ ਨਾਲ ਮਿੱਟੀ ਬਹੁਤ ਜ਼ਿਆਦਾ ਬਾਹਰੋਂ ਆਉਂਦੀ ਆ। ਪਲਾਂਟਸ ਜਿਹੜੇ ਆ ਲਗਾਉਣੇ ਮੇਰੀ ਹੋਬੀ ਆ, ਚਾਹੇ ਉਹ ਹੋਣ ਫਲਾਵਰ ਪਲਾਂਟਸ, ਫਰੂਟ ਪਲਾਂਟਸ ਜਾਂ ਵੈਜੀਟੇਬਲ ਪਲਾਂਟਸ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਪਲਾਂਟਸ ਲਗਾ ਕੇ।